ਦੇਸ਼ ਭਰ ਦੇ ਵਿੱਚ ਜਿਹੜਾ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਪੰਜਾਬ ਦੇ ਲੁਧਿਆਣਾ ਦੇ ਵਿੱਚ ਪੂਰੇ ਪੰਜਾਬ ਤੋਂ ਸਭ ਤੋਂ ਵੱਡਾ ਰਾਵਣ, 121 ਫੁੱਟ ਦਾ ਇਹ ਰਾਵਣ ਤਿਆਰ ਕੀਤਾ ਗਿਆ। ਦੱਸ ਦਈਏ ਕਿ ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ 120 ਫੁੱਟ ਦਾ ਰਾਵਣ ਤਿਆਰ ਕੀਤਾ ਗਿਆ, ਪਰ ਪੰਜਾਬ ਦੇ ਲੁਧਿਆਣਾ ਦੇ ਵਿੱਚ ਜਿਹੜਾ ਹੈ 121 ਫੁੱਟ ਦਾ ਪੰਜਾਬ ਦਾ ਸਭ ਤੋਂ ਵੱਡਾ ਰਾਵਣ ਤਿਆਰ ਕੀਤਾ ਗਿਆ। ਇਹ ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਸ਼ਾਮ ਨੂੰ ਅਗਨ ਭੇਟ ਕੀਤਾ ਜਾਵੇਗਾ, ਕਿਉਂਕਿ ਸ਼ਾਮ ਨੂੰ ਇਸ ਨੂੰ ਅਗਨ ਭੇਟ ਕੀਤਾ ਜਾਣਾ, ਉਸ ਤੋਂ ਪਹਿਲਾਂ ਜਿਹੜੇ ਆ ਲੋਕ ਇੱਥੇ ਪਹੁੰਚ ਕੇ ਇਸ ਦੀ ਪੂਜਾ ਕਰ ਰਹੇ ਪਏ ਨੇ। ਦੱਸ ਦਈਏ ਕਿ ਜਿਹੜਾ ਇਹ ਤਸਵੀਰਾਂ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਲੋਕ ਪੂਜਾ ਕਰ ਰਹੇ ਨੇ। ਸਰਦਾਰ ਸਾਹਿਬ ਨਾਲ ਗੱਲਬਾਤ ਕਰ। ਸਰਦਾਰ ਜੀ, ਕੀ ਕਹਿਣਾ ਚਾਹੋਗੇ? ਅੱਜ ਦੁਸਹਿਰੇ ਦਾ ਤਿਉਹਾਰ ਹੈ ਤੇ ਪੂਜਾ ਕਰਨ ਪਹੁੰਚੇ ਹੋ।
ਆਹ ਦੇਖਣ ਆਏ ਮੇਲਾ, ਦਿਖਾਉਣ ਆਏ ਨੇ।
ਨਿਆਣਿਆਂ ਨੂੰ ਦਿਖਾਉਣ ਪਹੁੰਚੇ ਹੋ?
ਹਾਂਜੀ, ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੋਗੇ? ਰਾਵਣ ਨੂੰ ਸਭ ਤੋਂ ਜ਼ਿਆਦਾ ਗਿਆਨ ਸੀਗਾ, ਚਾਰੋਂ ਵੇਦ ਪੜ੍ਹੇ ਹੋਏ ਸੀਗੇ।
ਬਹੁਤ ਬੜੇ ਵਧੀਆ ਗਿਆਨ ਸੀ ਉਹਨਾਂ ਨੂੰ, ਬਹੁਤ ਜ਼ਿਆਦਾ ਗਿਆਨ ਸੀ ਰਾਵਣ ਦਾ।
ਤੇ ਫਿਰ ਵੀ ਕਹਿੰਦੇ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਇਹਨੂੰ ਮੰਨਿਆ ਜਾਂਦਾ ਹੈ।
ਉਹ ਤਾਂ ਹੁਣ ਬਣਾ ਤਾਂ ਵੈਸੇ ਸਾੜਨਾ ਨਹੀਂ ਚਾਹੀਦਾ। ਬ੍ਰਾਹਮਣ ਆ ਬਹੁਤ ਵੱਡਾ, ਚਾਰ ਵੇਦਾਂ ਦਾ ਗਿਆਨ।
ਬੱਚਿਆਂ ਨੂੰ ਸਿੱਖ ਮਿਲਦੀ ਹੈ ਇਹਦੇ ਤੋਂ ਕਿ ਹਾਂ ਵੀ ਇਹਨਾਂ ਨੇ ਸਾਰੇ ਵੇਦ ਪੜ੍ਹੇ, ਇਹਨਾਂ ਨੂੰ ਸਾਰਾ ਵੱਡਾ ਗਿਆਨ ਸੀਗਾ।
ਬੱਚੇ ਸਿੱਖਣ ਮਿਲਦੀ ਆ।
ਇਹ ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ ਇਸ ਜਗ੍ਹਾ ਤੇ?
ਭਰਾਵਾ, ਜਾਂ 45 ਸਾਲ ਉਮਰ ਆ।
ਮਤਲਬ ਸ਼ੁਰੂ ਤੋਂ ਇੱਥੇ ਹੀ ਮੱਥਾ ਟੇਕਣ ਆ ਰਹੇ ਹੋ?
ਇੱਥੇ ਆ ਰਹੇ, ਇੱਥੇ ਆ ਰਹੇ ਸਾਡੇ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਸਭ ਤੋਂ ਵੱਧ ਗਿਆਨ ਰਾਵਣ ਨੂੰ ਸੀਗਾ, ਕਿਉਂਕਿ ਚਾਰੋਂ ਵੇਦ ਪੜ੍ਹੇ ਸੀਗੇ ਤੇ ਲੋਕਾਂ ਦੇ ਵਿੱਚ ਵੀ ਇਸ ਦੀ ਆਸਥਾ ਕਾਫੀ ਹੈ। ਤੇ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਇਹ, ਕਿਉਂਕਿ ਲੋਕ ਇੱਥੇ ਪਹੁੰਚ ਰਹੇ ਨੇ ਲਗਾਤਾਰ ਪਰਿਵਾਰਾਂ ਦੇ ਨਾਲ। ਅੰਕਲ ਜੀ, ਕੀ ਕਹਿਣਾ ਚਾਹੋਗੇ? ਰਾਵਣ ਨੂੰ ਅੱਜ ਅਗਨ ਭੇਟ ਕੀਤਾ ਜਾਣਾ ਹੈ ਤੇ ਹੁਣ 121 ਫੁੱਟ ਦਾ ਇਸ ਵਾਰ ਲੁਧਿਆਣਾ ਦੇ ਵਿੱਚ ਰਾਵਣ ਲੱਗਿਆ।
ਸਭ ਤੋਂ ਵੱਡਾ ਬਣਿਆ।
ਹਾਂਜੀ, ਕੀ ਕਹਿਣਾ ਚਾਹੋਗੇ?
ਔਰ ਅੱਛਾ ਬਣਿਆ, ਵਧੀਆ ਵਾ, ਕੋਈ ਐਸੀ ਨਹੀਂ।
ਤੇ ਕਿਵੇਂ ਦੇਖਦੇ ਹੋ ਕਿ ਰਾਵਣ ਨੂੰ ਚਾਰੋਂ ਵੇਦਾਂ ਦਾ ਗਿਆਨ ਸੀਗਾ ਸਭ ਤੋਂ?
ਬਹੁਤ ਅੱਛਾ, ਵਧੀਆ ਸੀ। ਇਨਸਾਨ ਕੋਲੋਂ ਬੜੇ ਬੜੇ ਗਲਤੀ ਹੋ ਜਾਂਦੀ ਹੈ, ਛੋਟੀ ਜਿਹੀ ਗਲਤੀ ਨਾਲ ਉਹਨੂੰ ਆਹ ਸਜ਼ਾ ਮਿਲੀ।
ਤੇ ਪਰ ਇਹ ਦੇਖਿਆ ਜਾਂਦਾ ਲੁਧਿਆਣੇ ਦੇ ਨਜ਼ਦੀਕ ਖੰਨੇ ਦੇ ਕੋਲ ਪਾਇਲ ਪਿੰਡ ਆ, ਉੱਥੇ ਇਹਨੂੰ ਪੂਜਿਆ ਜਾਂਦਾ ਹੈ।
ਹਾਂ, ਕਿਸੇ ਨੂੰ ਕੋਈ ਇਨਸਾਨ ਅੱਛਾ ਲੱਗਦਾ, ਕਿਸੇ ਨੂੰ ਕੋਈ ਬੁਰਾ ਲੱਗਦਾ। ਉਹਨਾਂ ਨੂੰ ਅੱਛਾ ਲੱਗਦਾ ਪੂਜਦੇ ਆ, ਆਪਾਂ ਨੂੰ ਆਪਣੇ ਹਿੰਦੂ ਧਰਮ ਤੋਂ ਬਾਹਰ ਆਏ ਨੇ, ਗਲਤ ਕੰਮ ਕੀਤਾ ਤੇ ਇਹਨੂੰ ਸਜ਼ਾ ਮਿਲ ਰਹੀ ਹੈ।
ਤੇ ਕੀ ਕਹਿਣਾ ਚਾਹੋਗੇ ਕਿ ਕੀ ਸੁਨੇਹਾ ਮਿਲਦਾ ਹੈ, ਇਹ ਕੀ ਸੁਨੇਹਾ?
ਮਿਲਦਾ ਕਿ ਅੱਛਾਈ ਦੇ ਨਾਲ ਹੀ ਚੱਲੋ, ਬੁਰਾਈ ਵੱਲ ਮਤ ਜਾਓ, ਬੁਰਾਈ ਦਾ ਅਸਰ ਮਾੜਾ ਹੀ ਹੈ।
ਬੁਰਾਈ ਦਾ ਅਸਰ ਮਾੜਾ ਹੀ। ਨਿਆਣਿਆਂ ਨੂੰ ਲੈ ਕੇ ਆਏ ਆ ਐਤਕੀ ਫਿਰ?
ਐਤਕੀ ਮੇਰੇ ਬੱਚੇ ਬਾਹਰ ਹੀ ਹੈ ਜੀ।
ਅੱਛਾ, ਬਾਹਰ ਚਲੇ।
ਹਾਂਜੀ, ਹਾਂਜੀ।
ਪਰ ਲੱਗਦਾ ਸੀਗਾ ਕਿ ਬਾਹਰ ਚਲੇ ਗਏ, ਉਹਨਾਂ ਨੂੰ ਹੁਣ ਇੱਥੇ ਯਾਦ ਆਉਂਦੀ ਹੋਣੀ ਕਿਉਂਕਿ
ਆਂਦੀ ਆ, ਕਹਿੰਦੇ ਆਪਣੇ ਵਰਗਾ ਦੇਸ਼ ਵਰਗਾ ਕੋਈ ਦੇਸ਼ ਨਹੀਂ ਹੈ। ਇੱਥੇ ਤਿਉਹਾਰ ਆ, ਸਭ ਕੁਝ ਹੈਗਾ ਵਾ। ਉਹਨਾਂ ਨੂੰ ਯਾਦ ਤਾਂ ਆਉਂਦੀ ਹੈ।
ਸਾਰੇ ਤਿਉਹਾਰਾਂ ਬਾਰੇ ਉਹਨਾਂ ਨੂੰ ਬਹੁਤ ਯਾਦ ਆਉਂਦੀ ਹੈ, ਉਦਾਸ ਹੋ ਜਾਂਦੇ ਆ ਤਿਉਹਾਰਾਂ ਨੂੰ।
ਹੁਣ ਦੁਸਹਿਰੇ ਨੂੰ ਮਿਸ ਕਰਦੇ ਹੋਣੇ ਤੇ?
ਬਹੁਤ ਜ਼ਿਆਦਾ, ਦੀਵਾਲੀ ਵੀ, ਦੁਸਹਿਰੇ ਨੂੰ ਵੀ, ਹਰ ਤਿਉਹਾਰ ਨੂੰ ਮਿਸ ਕਰਦੇ ਆ।
ਅਸੀਂ ਜਾਗ ਰਹੇ।
ਹੋਰ ਹੁਣ ਉਹਨਾਂ ਨੂੰ ਦਿਖਾਵਾਂਗੇ।
ਉਹ ਤਾਂ ਸੁੱਤੇ ਪਏ ਆ ਕੈਨੇਡਾ 'ਚ, ਅਸੀਂ ਜਾਗ ਰਹੇ ਆ ਇੱਧਰਲੇ ਪਾਸੇ।
ਤੁਹਾਨੂੰ ਦਿਖਾਈਏ ਸਾਰਾ ਕੁਝ, ਹੁਣ ਅਸੀਂ ਸਾਰਾ ਦਿਖਾਵਾਂਗੇ ਉਹਨਾਂ ਨੂੰ।
ਅੱਛਾ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਪੂਜਾ ਕੀਤੀ ਜਾ ਰਹੀ ਹੈ ਤੇ ਜਿਹੜੇ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਜਿਹੜਾ ਰਾਵਣ ਨੂੰ ਮੰਨਿਆ ਗਿਆ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਇੱਥੇ ਰਿਚੁਅਲਸ ਕੀਤੀਆਂ ਜਾ ਰਹੀਆਂ ਨੇ। ਮੁੰਡਨ ਵੀ ਕੀਤੇ ਜਾ ਰਹੇ ਨੇ, ਕਿਉਂਕਿ ਇੱਥੇ ਅਲੱਗ-ਅਲੱਗ ਜਿਹੜੇ ਆਪਣੇ ਪਾਰੰਪਰਿਕ ਤਰੀਕੇ ਦੇ ਨਾਲ ਜੋ ਜਿਸ ਤਰੀਕੇ ਦੇ ਨਾਲ ਇਸ ਰਾਵਣ ਨੂੰ ਮੰਨਦਾ ਹੈ ਤੇ ਉਸ ਤਰੀਕੇ ਦੇ ਨਾਲ ਆਪਣੀ ਪੂਜਾ ਪਾਠ ਕਰ ਰਿਹਾ। ਤੇ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਰਾਵਣ ਜੋ ਕਿ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜਦੋਂ ਲੰਕਾ ਦਹਨ ਹੋਇਆ ਸੀਗਾ, ਸੀਤਾ ਮਾਤਾ ਨੂੰ ਆਪਣੇ ਉੱਥੇ ਲੈ ਗਏ ਸੀਗੇ ਲੰਕਾ 'ਚ। ਉਸ ਤੋਂ ਬਾਅਦ ਜਦੋਂ ਸ਼੍ਰੀ ਰਾਮ ਨਾਲ ਯੁੱਧ ਤੋਂ ਬਾਅਦ ਇਹਨਾਂ ਨੂੰ ਜਿਹੜੀ ਇਹ ਸਜ਼ਾ ਮਿਲੀ ਸੀਗੀ ਤੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਵਾਰ ਕੀਤੇ ਗਏ ਸੀਗੇ ਤੇ ਹੁਣ ਅੱਜ ਦੁਸ਼ਹਿਰੇ ਦੇ ਰੂਪ 'ਚ ਉਸ ਨੂੰ ਮਨਾਇਆ ਜਾਂਦਾ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਦਰੇਸੀ ਗਰਾਊਂਡ ਦੀਆਂ, ਵੱਖ-ਵੱਖ ਤਰੀਕੇ ਦੇ ਨਾਲ ਇਸ ਜਗ੍ਹਾ ਤੇ ਜਿਹੜਾ ਹੈ ਇਹ ਰਾਵਣ ਜਿਹੜੇ ਲੋਕ ਆਪਣੀ ਪੂਜਾ ਕਰ ਰਹੇ ਤੇ ਸ਼ਾਮ ਨੂੰ 6 ਵਜੇ ਦੇ ਕਰੀਬ ਜਿਹੜਾ ਹੈ ਰਾਵਣ ਦਹਨ ਕੀਤਾ ਜਾਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.